ਵਜੀਦਪੁਰ ਜੀ, ਤੇਜੀ ਦਾ ਕਹਿਣਾ ਵੀ ਇਕੱਠੇ ਹੋਣ ਦੀ ਲੋੜ ਹੈ, ਸਾਰਿਆਂ ਨੂੰ ਇਕਮੁੱਠ ਹੋਣਾ ਚਾਹੀਦਾ ਹੈ, ਏਕੇ 'ਚ ਬਰਕਤ ਹੈ, ਕੀ ਮੰਨਦੇ ਹੋ?
ਦੇਖੋ, ਇਕੱਠੇ ਦਾ ਇਹ ਹੈ ਵੀ ਜਿਹੜੇ ਤਾਂ ਅੱਜ ਪੱਤਰਕਾਰਤਾ ਦੇ ਨਾਂ ਤੇ ਬਹੁਤ ਕੁਝ ਹੋ ਰਿਹਾ। ਆਪਾਂ ਦੇਖ ਰਹੇ ਸਮਾਜ ਦੇ ਵਿੱਚ ਹੁਣ ਤੇਜੀ ਵਾਂਗ ਕੋਈ ਆਵਾਜ਼ ਚੁੱਕਣ ਵਾਲੇ ਬਹੁਤ ਘੱਟ ਹੋਣਗੇ। ਜ਼ਿਆਦਾਤਰ ਆਵਾਜ਼ ਜੋ ਆਪਣੇ ਮਕਸਦ ਤੱਕ ਹੈ ਵੀ ਸਾਡੀ ਪਾਰਟੀ ਕਿਹੜੀ ਇਹ ਉਹ ਇੱਕ ਦੂਜੇ ਤਰ੍ਹਾਂ ਪਾਰਟੀ ਹੁਣ ਤੁਸੀਂ ਸਮਝੇ ਰਹੇ, ਉਹ ਬੁਲਾ ਰਹੇ, ਉੱਥੇ ਜਾਣਾ ਨਹੀਂ, ਭਾਵੇਂ ਤੁਹਾਡੇ ਸਾਹਮਣੇ ਮਰ ਰਿਹਾ, ਸਾਨੂੰ ਕੁਝ ਨਹੀਂ ਲੈਣਾ ਉਹਨਾਂ ਦਾ। ਉਹਨੂੰ ਪੱਤਰਕਾਰਤਾ ਨਹੀਂ, ਉਹ ਤਾਂ ਇੱਕ ਪੱਤਰਕਾਰਤਾ ਦੇ ਨਾਂ ਤੇ ਜਿਹੜਾ ਆ ਸੋਸ਼ਲ ਮੀਡੀਆ ਚੱਲਣ ਕਰਕੇ ਅੱਜ ਇਹ ਵੀ ਬਹੁਤ ਕੁਝ ਹੋ ਰਿਹਾ। ਜਿਹੜੇ ਬੰਦੇ ਆਵਾਜ਼ ਚੁੱਕਦੇ ਨੇ, ਉਹਨਾਂ ਪਿੱਛੇ ਲੋਕ ਵੀ ਖੜਦੇ ਨੇ, ਉਹਨਾਂ ਨੂੰ ਇਕੱਠੇ ਹੋਣ ਦੀ ਵੀ ਲੋੜ ਹੈ, ਕਿਉਂਕਿ ਹੰਸ ਤੇ ਬੱਗਲਿਆਂ ਵਿੱਚ ਫਰਕ ਰਹਿਣਾ ਹੀ ਹੈ। ਪਰ ਇਹ ਹੈ ਵੀ ਸਾਡੇ ਸੰਗਠਿਤ ਹੋਏ ਵੀ ਨੇ, ਜਿਹੜਾ ਤਾਂ ਧੱਬਾ ਲਾ ਰਹੇ ਉਹ 4 ਦਿਨ ਦਾ ਹੁੰਦਾ, ਬਹੁਤੀ ਲੰਬਾ ਨਹੀਂ ਚੱਲਦਾ ਆਪੇ। ਪਰ ਜਿਹੜੇ ਕੰਮ ਕਰਨ ਵਾਲੇ ਨੇ, ਸੱਚੇ ਨੇ, ਜੇ ਅਸੀਂ ਆਵਾਜ਼ ਅੱਜ ਆਪਾਂ ਕੋਸ਼ਿਸ਼ ਕਰੀ, ਭਾਵੇਂ ਇੱਥੇ ਬੈਠ ਕੇ ਹੀ ਆਵਾਜ਼ ਉਹਨਾਂ ਦੇ ਹੱਕ ਵਿੱਚ ਦੇ ਰਹੇ, ਆਵਾਜ਼ ਜ਼ਰੂਰ ਆਪਾਂ ਨੂੰ ਬੁਲੰਦ ਕਰਨੀ ਚਾਹੀਦੀ ਹੈ ਜੇ ਸਾਡੇ ਅੰਦਰ ਪੱਤਰਕਾਰਤਾ ਹੈ ਵੀ ਕਿਸੇ ਨਾਲ ਧੱਕਾ। ਹਾਂ, ਅਗਰ ਉਹ ਸਾਡਾ ਪੱਤਰਕਾਰ ਭਾਈਚਾਰਾ ਦਾ ਜਿਹੜਾ ਕੋਈ ਬੰਦਾ ਬਲੈਕਮੇਲ ਕਰਦਾ, ਅਸੀਂ ਉਹਦੀ ਮਦਦ ਨਹੀਂ ਕਰਾਂਗੇ, ਪਰ ਜੇ ਉਹਦੀ ਆਵਾਜ਼ ਚੁੱਕਣ ਤੇ ਉਹਦੇ ਨਾਲ ਧੱਕਾ ਹੋ ਰਿਹਾ। ਹੁਣ ਇਹ ਮਸਲਾ ਸੀ, ਪਹਿਲੀ ਤਾਂ ਗੱਲ ਇਹ ਹੈ, ਇੱਥੇ ਸਪਸ਼ਟ ਹੋ ਜਾਂਦੀ ਹੈ ARUN ਜੀ, ਅਗਰ ਬਲਕਾਰ ਸਿੱਧੂ ਕਹਿੰਦਾ ਹੈ ਕਿ ਉਹ ਰਿਕਾਰਡਿੰਗ ਮੇਰੀ ਨਹੀਂ ਹੈ, ਪਹਿਲੀ ਤਾਂ ਗੱਲ ਸਰਕਾਰ ਨੂੰ ਇਹ ਚਾਹੀਦੀ ਹੈ, ਬਲਕਾਰ ਜੇਕਰ ਉਹਨੇ ਇੰਨੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢੀਆਂ ਜਾਂ ਜਾਤੀਆਂ ਤੇ ਕੱਢੀਆਂ, ਉਹ ਤੇ ਕਾਰਵਾਈ ਹੁੰਦੀ। ਦੂਜੀ ਗੱਲ ਹੈ ਬਲਕਾਰ ਸਿੱਧੂ ਦੀ, ਉਹਦਾ ਵੀ ਆਪਾਂ ਕੋਈ ਉਹ ਨਹੀਂ ਕਹਿੰਦੇ ਵੀ ਜੇ ਉਹ ਕਹਿੰਦਾ ਵੀ ਆਵਾਜ਼ ਮੇਰੀ ਨਹੀਂ, ਚਲੋ ਅੱਜ ਕੱਲ੍ਹ ਬਹੁਤ ਕੁਝ ਹੋ ਜਾਂਦਾ, ਆਪਾਂ ਨਹੀਂ ਕਹਿੰਦੇ ਆਵਾਜ਼ ਤੇਰੀ ਹੈ, ਪਰ ਫਿਰ ਆਵਾਜ਼ ਚੈੱਕ ਕਰੇ ਬਿਨਾਂ ਪਰਚਾ ਕਿਵੇਂ ਮਨਜਿੰਦਰਜੀਤ ਸਿੰਘ ਸਿੱਧੂ ਤੇ ਹੋ ਗਿਆ, ਜਦ ਹਲੇ ਸਪਸ਼ਟ ਹੀ ਨਹੀਂ ਹੋਇਆ ਜੇ ਤੇਰੀ ਆਵਾਜ਼ ਨਹੀਂ, ਫਿਰ ਮਨਜਿੰਦਰਜੀਤ ਸਿੰਘ ਸਿੱਧੂ ਤੇ ਪਰਚਾ ਕਿਵੇਂ ਕਰਾਉਣਾ? ਪਹਿਲਾਂ ਦੇਖ ਤਾਂ ਸਹੀ ਕਿ ਉਹ ਉਸਨੇ ਬਣਾਈ ਵੀ ਹੈ ਜਾਂ ਮੇਰੀ ਹੈ। ਉਹ ਤਾਂ ਹੁਣ ਲੈਬ ਦੱਸੇਗੀ, ਤੇਰੇ ਮੇਰੇ ਕਹਿਣ ਨਾਲ ਤਾਂ ਕੁਝ ਨਹੀਂ ਹੋਣਾ। ਸੋ ਲੈਬ ਦੇ ਵਿੱਚ ਪਹਿਲਾਂ ਟੈਸਟ ਹੋਣਾ ਚਾਹੀਦਾ ਸੀ, ਜੇ ਤਾਂ ਨਕਲੀ ਹੈ ਫਿਰ ਤਾਂ ਉਹ ਤੇ ਸਿੱਧੂ ਤੇ ਪਰਚਾ ਕਰਦੇ, ਜੇ ਤੇਰੀ ਹੋ ਫਿਰ ਤੇਰੇ ਤੇ ਕਾਰਵਾਈ ਹੋਵੇ, ਪਹਿਲਾਂ ਉਹਦੀ ਜਾਂਚ ਪੜਤਾਲ ਤਾਂ ਕਰਾਓ ਨਾ।
ਸਿੱਧੂ ਤੇ ਪਰਚਾ ਤਾਂ ਕਰਦੇ ਨਾ ਜੇ ਸਿੱਧੂ ਨੇ ਕੁਝ ਲਿਖਿਆ ਹੁੰਦਾ, ਉਹਨੇ ਉੱਪਰ ਲਿਖਿਆ ਵੀ ਆਡੀਓ ਦੀ ਪੁਸ਼ਟੀ ਨਹੀਂ ਕਰਦੇ। ਸਿੱਧੂ ਦੇ ਥਾਂ ਜਿਹਦੀ
ਉਹਨੇ ਕਿਸੇ ਨੇ ਬੋਲਿਆ ਹੋਇਆ ਚਲਾਇਆ, ਪਰ ਮੈਂ ਇਹ ਕਹਿੰਦਾ ਪਹਿਲਾਂ ਲੈਬ ਵਿੱਚ ਚੈੱਕ ਕਰਵਾਇਆ ਜਾਂਦਾ, ਉੱਥੇ ਸਪਸ਼ਟ ਹੋ ਜਾਂਦਾ ਵੀ ਇਹਨੇ ਤਾਂ ਚਲਾਤੀ, ਤੈਂ ਸਪਸ਼ਟ ਨਹੀਂ ਕਰਿਆ, ਤਾਂ ਮੇਰੀ ਆਵਾਜ਼ ਹੈ ਹੀ ਨਹੀਂ, ਫੇਰ ਤਾਂ ਤੂੰ ਸਿੱਧੂ ਤੇ ਕਾਰਵਾਈ ਕਰਵਾ ਦੇ ਜੇਕਰ ਉਹਨੇ ਆਪ ਕੋਈ ਐਡੀਟਿੰਗ ਕੀਤੀ ਹੈ। ਜੇ ਤੇਰੇ ਤੇ ਸਿੱਧੂ ਸਰਕਾਰ ਤੇਰੇ ਤੇ ਕਰਾਵੇ, ਪਰ ਕਿਸੇ ਬਿਨਾਂ ਬੁਨਿਆਦ ਤੋਂ ਇਹਨੂੰ ਆਪਾਂ ਧੱਕੇਸ਼ਾਹੀ ਉਹ ਸਾਹਮਣੇ ਆ ਰਹੀ ਹੈ ਨਾ ਸਾਡੇ।